Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ, ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪੋ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਜੀ 4 ਵਜੇ ਦਾ ਤੇ ਵਲੌਗ ਦੀ ਸ਼ੁਰੂ ਮੈਂ ਹੁਣ ਸ਼ੁਰੂ ਕਰਨ ਲੱਗੀ ਹਾਂ। ਤੇ ਚਲੋ ਕਿਚਨ 'ਚ ਚੱਲਦੇ ਹਾਂ ਤੇ ਬਣਾਉਂਦੇ ਹਾਂ ਕੁਝ ਖਾਣ ਨੂੰ, ਤੇ ਜੋ ਬਣਾਵਾਂਗੇ ਤੁਹਾਨੂੰ ਦੱਸਾਂਗੇ। ਤੇ ਕਿਚਨ 'ਚ ਹੁਣੇ ਮੈਂ ਬਰਤਨ ਵਗੈਰਾ ਸਾਫ਼ ਕਰਕੇ ਆਈ, ਦੁਪਹਿਰ ਦੇ ਬਰਤਨ ਸਾਫ਼ ਕਰਕੇ ਤੇ ਬੰਦ ਕਰ ਦਈਏ, ਇਸੇ ਹਵਾ ਆਉਂਦੀ ਹੈ ਏਸੀ ਦੀ। ਤੇ ਬਰਤਨ ਵਗੈਰਾ ਸਾਫ਼ ਕਰਕੇ ਮੈਂ ਹੁਣੇ ਰੱਖੇ ਸੀਗੇ ਤੇ ਹੁਣ ਬਣਾਉਣਾ ਹਲਵਾ ਤੇ ਕੜਾਈ ਕੱਢ ਕੇ ਰੱਖੀ ਹੈ, ਬੇਸਣ ਦਾ ਹਲਵਾ ਬਣਾਉਣਾ। ਵਰਿਆਮ ਨੂੰ ਵੀ ਜ਼ੁਕਾਮ ਲੱਗਾ ਹੈ, ਮੈਨੂੰ ਵੀ ਲੱਗ ਗਿਆ, ਮੇਰੀ ਵੀ ਸਿਹਤ ਨਹੀਂ ਠੀਕ ਔਰ ਵਰਿੰਦਰ ਨੂੰ ਵੀ ਜ਼ੁਕਾਮ ਲੱਗਾ ਹੋਇਆ। ਤੇ ਇਸ ਕਰਕੇ ਜੋ ਬਣਾਵਾਂਗੇ ਤੁਹਾਨੂੰ ਦਿਖਾਉਂਦੇ ਆ ਤੇ ਸ਼ੇਅਰ ਕਰਦੇ ਆ, ਤੇ ਬਣੇ ਰਹੋ ਨਾਲ ਮੇਰੇ ਇਦਾਂ ਹੀ।
ਹੈਲੋ ਫਰੈਂਡ, ਜਿੱਦਾਂ ਦੇਖ ਸਕਦੇ ਹੋ ਇੱਥੇ ਮੰਮਾ ਹਲਵਾ ਬਣਾ ਰਹੇ, ਕਿਉਂਕਿ ਮੈਂ ਦੁਬਾਰਾ ਕਿਹਾ ਇਹਨਾਂ ਨੂੰ ਬਣਾਉਣ ਨੂੰ। ਕੱਲ੍ਹ ਮੈਂ ਸੌਂ ਗਿਆ ਸੀਗਾ ਤੇ ਜਦੋਂ ਉੱਠਿਆ ਮੈਂ ਦੇਖਿਆ ਇੱਥੇ ਕੜਾਈ ਪਈ ਹੋਈ ਸੀਗੀ, ਤਾਂ ਉਸ ਕੜਾਈ 'ਚ ਹਲਵਾ ਬਣਿਆ ਹੋਇਆ। ਮੈਂ ਖਾਧਾ ਤੇ ਫਿਰ ਮੈਨੂੰ ਬੜਾ ਸਵਾਦ ਲੱਗਾ। ਆਹ ਵੇਖੋ ਜੀ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਤੇ ਵਰਿਆਮ ਦੀ ਫਰਮਾਇਸ਼ ਤੇ ਹੁਣ ਹਲਵਾ ਫਿਰ ਬਣ ਰਿਹਾ, ਤੇ ਆਜੋ ਜਿੰਨੇ ਖਾਣਾ। ਤੇ ਮੈਂ ਕਿਹਾ ਚਲੋ ਹਲਵਾ ਬਣਾ ਹੀ ਦਈਏ, ਵਰਿਆਮ ਮੰਗ ਰਿਹਾ ਹੈ।
ਘੱਟ ਨਹੀਂ ਬਣ ਰਿਹਾ।
ਹਾਂ, ਜ਼ਿਆਦਾ ਖਾਣਾ ਹੈ? ਓਕੇ, ਜ਼ਿਆਦਾ ਖਾ ਲਈ।
ਗਾੜਾ ਤੇ ਨਹੀਂ ਜ਼ਿਆਦਾ?
ਨਾ, ਬਹੁਤ ਵਧੀਆ ਬਣ ਗਿਆ। ਹੁਣ ਪਾ ਦਾਂਗੇ ਉੱਪਰ ਡਰਾਈ ਫਰੂਟ ਪਾਵਾਂਗੇ।
ਬੈਰੀ ਤੋਂ ਇਲਾਵਾ ਨਾ ਪਾਇਓ ਕੁਝ ਜ਼ਿਆਦਾ।
ਚਲ ਬੈਰੀਜ਼ ਪਾ ਦਿੰਦੇ ਜੋ ਵੀ ਪਾਉਣਾ। ਤੇ ਬਣ ਕੇ ਹੋ ਗਿਆ ਤਿਆਰ। ਇਹ ਕੜਾਹ ਪ੍ਰਸ਼ਾਦ ਵਾਂਗੂ ਬਣਿਆ, ਉਹੀ ਬਣਾਇਆ, ਪਰ ਮੈਂ ਤੇ ਉੱਤੇ ਡਰਾਈ ਫਰੂਟ ਪਾ ਦਾਂਗੀ। ਠੀਕ ਹੈ, ਖਾਏਗਾ? ਫਰੈਂਡਸ, ਹਾਂ, ਪ੍ਰਸ਼ਾਦ ਬਣ ਕੇ ਹੋ ਗਿਆ ਤਿਆਰ। ਵਰਿਆਮ ਦਾ ਬੈਰੀਜ਼ ਖਾਣੀਆਂ, ਉੱਪਰ ਪਾਤੀਆਂ ਬੈਰੀਜ਼, ਉੱਪਰ ਇਹ ਚੈਰੀਜ਼ ਪਾ ਦੇਣੇ ਦੂਜੀਆਂ ਵੀ ਥੋੜੀਆਂ। ਵਰਿਆਮ ਨੂੰ ਬਹੁਤ ਸਵਾਦ ਲੱਗਦੀਆਂ। ਤੇ ਫਿਰ ਬਣਾਉਣ ਲੱਗੀ ਸੀ, ਤੁਹਾਨੂੰ ਰੋਟੀ ਬਣਾਉਣੀ ਸੀਗੀ। ਇੱਕ ਵੀਡੀਓ the and ਕੀਤਾ, ਦੂਜੀ ਵੀਡੀਓ ਦਾ ਸਟਾਰਟ ਕਰ ਲਿਆ ਸੀ ਇੱਥੋਂ। ਤੇ ਇਹ ਬਣ ਕੇ ਹੋ ਗਿਆ।
ਹਲਵਾ ਬਣਾ ਰਹੇ ਹੋ ਜਾਂ ਪੈਨ ਕੇਕ?
ਪੈਨ ਕੇਕ ਨਹੀਂ, ਹਲਵਾ ਹੈ ਬੇਟੇ। ਹਲਵਾ ਬਣ ਕੇ ਹੋ ਗਿਆ ਤਿਆਰ। ਬੈਰੀਜ਼ ਉੱਤੇ ਪਾ ਲਗਾਤੀਆਂ, ਟਰੇ 'ਚ ਰੱਖ ਲੈਂਦੇ ਆ। ਹੁਣ ਬਹਿ ਕੇ ਖਾਂਦੇ ਆ, ਲੈ ਕੇ ਜਾਂਦੇ ਆ। ਜਿੰਨੇ ਜ਼ਿਆਦਾ ਲੈਣਾ ਉਹ ਜ਼ਿਆਦਾ ਲਏਗਾ।
ਇਹਨੂੰ ਇੱਥੇ ਰੱਖ ਦਿਓ।
ਇੱਕ ਚਮਚ ਲੈ ਆ ਜਾ, ਜਾ ਤੈਨੂੰ ਹੋਰ ਪਾ ਦਿੰਨੀ।
ਹੈਲੋ ਫਰੈਂਡਸ, ਸ਼ਾਮ ਦਾ ਟਾਈਮ ਹੈਗਾ 7:30 ਦਾ ਤੇ ਸਾਡੇ ਤੁਹਾਨੂੰ ਪਤਾ ਹੀ ਹੈ ਕਿ ਦੱਸਿਆ ਹੋਇਆ। ਤੇ ਉਧਰ ਅੱਜ ਜਾਗੋ ਨਿਕਲੀ ਹੈ, ਇੱਕ ਹਫਤਾ ਹੋ ਗਿਆ ਪਹਿਲਾਂ ਹੀ ਉਹਨਾਂ ਨੇ ਅਖੰਡ ਪਾਠ ਦਾ ਕਰ ਦਿੱਤਾ ਸੀਗਾ ਤੇ ਭੋਗ ਵਗੈਰਾ ਪਾਇਆ ਸੀ ਉਹਨਾਂ ਨੇ ਸੁਖਮਨੀ ਸਾਹਿਬ ਦਾ, ਤੇ ਅਸੀਂ ਗਏ ਸੀਗੇ, ਉਹ ਤੁਹਾਨੂੰ ਵਿਖਾਇਆ ਸੀ। ਤੇ ਹੁਣ ਉਹਨਾਂ ਦੀ ਜਾਗੋ ਵਗੈਰਾ ਦਾ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਥੋੜ੍ਹਾ ਜਿਹਾ ਮੈਂ ਦਿਖਾ ਦਿੰਦੀ ਹਾਂ। ਤੇ ਹੁਣ ਟਾਈਮ ਹੋ ਗਿਆ ਇੱਥੇ 7:30 ਦਾ ਤੇ ਰਸੋਈ 'ਚ ਜਾਵਾਂ ਤੇ ਗਰਮੀ ਹੋਣ ਕਰਕੇ ਨਾ ਤੇ ਸਰੀਰ ਨਾ ਠੀਕ ਹੋਣ ਕਰਕੇ ਕੰਮ ਬਹੁਤ ਲੇਟ ਹੋ ਜਾਂਦੇ। ਇਹ ਕੱਪੜੇ ਹਜੇ ਮੈਂ ਜੋੜਨੇ ਨੇ, ਜੋੜੇ ਨਹੀਂ ਆ। ਤੇ ਦੂਸਰੇ ਇੱਕ ਵਲੌਗ ਦੀ ਐਡਿਟਿੰਗ ਕਰਤੀ, ਦੂਜਾ ਵਲੌਗ ਜਿਹੜਾ ਸ਼ੁਰੂ ਕਰਤਾ ਸੀ। ਤੇ ਇੱਥੇ ਹੁਣ ਬਰਤਨ ਪਏ ਨੇ, ਇਹਨਾਂ ਨੂੰ ਮੈਂ ਸਾਫ਼ ਕਰਾਂਗੀ। ਸਬਜ਼ੀ ਮੇਰੀ ਬਣੀ, ਤੁਹਾਨੂੰ ਪਤਾ ਸੀ ਕਿ ਮੈਂ ਮਿਕਸ ਵੈਜ ਬਣਾਈ ਸੀ ਦੁਪਹਿਰੇ ਤੇ ਇਹ ਸਬਜ਼ੀ ਹੈਗੀ ਆ, ਥੋੜ੍ਹੀ ਦਾਲ ਦੇਖਦੇ ਆ ਉਹ ਬਣਾਉਂਦੇ ਆ। ਤੇ ਥੋੜ੍ਹਾ ਗੈਸ ਵਗੈਰਾ ਸਾਫ਼ ਕਰੀਏ ਤੇ ਇੱਥੇ ਬਰਤਨ ਸਾਫ਼ ਕਰ ਲਾਂ ਮੈਂ। ਤੇ ਮਿਲਦੇ ਆ ਤੁਹਾਨੂੰ ਫਿਰ। ਇੱਦਾਂ ਹੀ ਹੁੰਦਾ ਕਿ ਚਲੋ ਦਿਲ ਨਹੀਂ ਕਰਦਾ ਬਾਹਰ ਨਿਕਲਣ ਨੂੰ। ਬਾਹਰ ਵੈਸੇ ਹੈ ਤੇ ਬਹੁਤ ਵਧੀਆ ਮੌਸਮ, ਪਰ ਦਿਲ ਨਹੀਂ ਕਰਦਾ ਬਾਹਰ ਨਿਕਲਣ ਨੂੰ, ਕਿਉਂਕਿ ਧੁੱਪ ਪਤਾ ਨਹੀਂ ਮੈਨੂੰ ਇੱਦਾਂ ਲੱਗਦਾ ਜਿਵੇਂ ਗਰਮੀ ਜਿਹੀ ਮੈਂ ਬਹੁਤ ਮਹਿਸੂਸ ਹੁੰਦੀ। ਇਸ ਵੇਲੇ ਮੌਸਮ ਤੇ ਬਹੁਤ ਸੋਹਣਾ ਹੋਇਆ ਪਿਆ, ਪਾਰਕ 'ਚ ਵੀ ਸਾਰੇ ਖੇਡ ਰਹੇ ਨੇ ਤੇ ਮੈਂ ਰੋਟੀ ਵਗੈਰਾ ਬਣਾ ਕੇ ਫਿਰ ਪਾਰਕ 'ਚ ਜਾਵਾਂਗੇ। ਅਗਰ ਤਾਂ ਕੁਛ ਦਿਖਾਇਆ ਗਿਆ ਪਾਰਕ 'ਚ, ਤਾਂ ਲਾਈਟ ਨਹੀਂ ਹੁੰਦੀ ਇਸ ਵੇਲੇ, ਮਤਲਬ ਲਾਈਟਾਂ ਹੈਗੀਆਂ ਨੇ ਸਟਰੀਟ ਲਾਈਟ ਦੀਆਂ ਤੇ ਕੋਈ ਜ਼ਿਆਦਾ ਨਹੀਂ ਹੁੰਦੀਆਂ, ਤੇ ਫਿਰ ਉੱਥੇ ਵੀਡੀਓ ਜ਼ਿਆਦਾ ਸ਼ੂਟ ਨਹੀਂ ਹੁੰਦੀ। ਤੇ ਅੱਜ ਹਵਾ ਵੀ ਨਹੀਂ ਚੱਲ ਰਹੀ। ਤੇ ਇੱਦਾਂ ਹੀ ਬਣੇ ਰਹੋ, ਇੱਦਾਂ ਹੀ ਤੁਹਾਡਾ ਸਾਥ ਸਪੋਰਟ ਚਾਹੀਦਾ। ਤੇ ਚਲੋ ਫਿਰ ਚੱਲਦੇ ਕਿਚਨ 'ਚ ਤੇ ਕੰਮ ਕਰ ਲੈਂਦੇ। ਬਾਹਰ ਚੱਲ ਜਾਓ ਨਾ, ਨਿਕਲ ਜਾਓ ਤੇ ਫਿਰ ਦਿਲ ਨਹੀਂ ਕਰਦਾ ਅੰਦਰ ਆਉਣ ਨੂੰ। ਤੇ ਇੱਧਰ ਹਾਂਜੀ ਫਰੈਂਡਸ, ਤੇ ਇਹ ਹੈਗਾ ਅਗਲੇ ਦਿਨ ਦਾ ਵੀਡੀਓ। ਮੈਂ ਵਿੱਚ ਕਲਿੱਪਸ ਐਡ ਕੀਤੀਆਂ। ਮਾਰਨਿੰਗ ਟਾਈਮ ਹੈ, ਵਰਿਆਮ ਇੱਥੇ ਸਕੂਲ ਚਲੇ ਗਿਆ ਤੇ ਬ੍ਰੇਕਫਾਸਟ ਵਗੈਰਾ ਹੋ ਗਿਆ ਸੀ ਸਾਡਾ। ਕੱਪੜੇ ਵੀ ਮੇਰੇ ਧੁੱਪ ਗਏ ਸੀਗੇ ਜਿਹੜੇ ਮੈਂ ਕਰਨੇ ਸੀ। ਤੇ ਪਹਿਲਾਂ ਮੈਨੂੰ ਇਰਾਦਾ ਸੀ ਕਿ ਮੈਂ ਚਾਦਰਾਂ ਜਿਹੜੀਆਂ ਇਹ ਨਹੀਂ ਚੇਂਜ ਕਰਨੀਆਂ, ਪਰ ਇਹ ਵਾ ਕਿ 2-3 ਦਿਨ ਨਹੀਂ ਵਿਛਾਓ ਤੇ ਡਸਟ ਆ ਰਹੀ ਹੈ ਤੇ ਮੈਲੀਆਂ ਜਿਹੀਆਂ ਲੱਗਣ ਲੱਗ ਜਾਂਦੀਆਂ। ਤੇ ਇਹ ਕੇਸਮੈਂਟ ਦੀਆਂ ਚਾਦਰਾਂ ਸੀਗੀਆਂ ਤੇ ਹੁਣ ਮੈਂ ਕਾਟਨ ਦੀਆਂ, ਮੈਂ ਕਿਹਾ ਦੂਜੀਆਂ ਚਾਦਰਾਂ ਵਿਛਾ ਦਿੰਦੀ ਹਾਂ। ਤੇ ਡਸਟ ਤੇ ਇੰਨੀ ਆ ਰਹੀ ਕਿਉਂਕਿ ਹਨੇਰੀਆਂ ਹੀ ਬਹੁਤ ਚੱਲ ਰਹੀਆਂ ਨੇ ਤੇ ਉਹਦੇ ਕਰਕੇ ਬਹੁਤ ਜ਼ਿਆਦਾ ਡਸਟ ਆਉਂਦੀ ਆ। ਸਾਰੇ ਦਰਵਾਜ਼ੇ ਮੈਂ ਬੰਦ ਕਰਕੇ ਰੱਖਦੀ ਹਾਂ ਤੇ ਮੈਨੂੰ ਲੱਗ ਰਿਹਾ ਸੀ ਚੱਲ ਮੈਂ ਚੇਂਜ ਕਰ ਦਿੰਦੀ ਹਾਂ। ਤੇ ਚਾਦਰਾਂ ਵੀ ਲਾਈਟ ਹੀ ਹੁੰਦੀਆਂ, ਕਿਉਂਕਿ ਗਰਮੀਆਂ ਵਿੱਚ ਤੁਹਾਨੂੰ ਪਤਾ ਗਰਮੀ ਕਰਕੇ ਡਾਰਕ ਚਾਦਰਾਂ ਮੇਰੇ ਵਿਛਾਉਣ ਨੂੰ ਦਿਲ ਕਰਦਾ। ਤੇ ਮੈਂ ਦੇਖ ਰਹੀ ਸੀ ਇਹਦੇ ਵਿੱਚ ਕੋਈ ਚਾਦਰ ਤਾਂ ਨਹੀਂ ਹੈਗੀ, ਫਿਰ ਮੇਰੇ ਦਿਮਾਗ 'ਚ ਆ ਗਿਆ, ਮੈਂ ਤਾਂ ਚਾਦਰਾਂ ਸਾਰੀਆਂ ਕੱਢਤੀਆਂ ਬੈੱਡ ਤੋਂ। ਤੇ ਫਿਰ ਮੈਂ ਕਾਟਨ ਦੀਆਂ ਚਾਦਰਾਂ ਇਹ ਵਾਲੀਆਂ ਵਿਛਾਈਆਂ। ਤੇ ਮੈਂ ਨਾ ਗੱਦਿਆਂ ਨੂੰ ਖਿੱਚ ਕੇ ਫੇਰ ਵਿਛਾਉਂਦੀ ਹੁੰਦੀ ਪਿੱਛੇ ਚੰਗੀ ਤਰ੍ਹਾਂ, ਜਿਹੜੇ ਨਾ ਗੱਦਿਆਂ ਥੱਲੇ ਆ ਜੇ ਚਾਦਰ, ਫਿਰ ਵੱਟ ਨਹੀਂ ਪੈਂਦੇ। ਇੱਦਾਂ ਅੱਛੀ ਤਰ੍ਹਾਂ ਚਾਦਰ ਵਿਛਾਓ ਨਾ, ਫਿਰ ਕਦੀ ਵੀ ਨਹੀਂ ਹੁੰਦੀ। ਤੇ ਚਾਰੇ ਪਾਸੇ ਚੰਗੀ ਤਰ੍ਹਾਂ ਕੋਨਿਆਂ ਦੇ ਵਿੱਚ ਦੇ ਦਿਓ ਤੇ ਫਿਰ ਇਸ ਤਰ੍ਹਾਂ ਗੱਦਿਆਂ ਨੂੰ ਅੱਗੇ ਕਰ ਲਓ। ਹੈ ਤੇ ਭਾਰੇ ਗੱਦੇ, ਪਰ ਚੁੱਕੇ ਤਾਂ ਨਹੀਂ ਜਾਂਦੇ, ਪਰ ਮੈਂ ਇੱਦਾਂ ਹੀ ਵਿਛਾਉਂਦੀ ਹਾਂ। ਇਹਦੇ ਨਾਲ ਚਾਦਰ ਜਿਹੜੀ ਹੈ ਨਾ ਇਕੱਠੀ ਨਹੀਂ ਹੁੰਦੀ, ਭਾਵੇਂ 2 ਦਿਨ ਤੱਕ ਨਹੀਂ ਇਕੱਠੀ ਹੁੰਦੀ ਚਾਦਰ, ਨਾ ਚੁੱਕੋ ਤਾਂ। ਤੇ ਮੈਂ ਇੱਧਰ ਚਾਦਰਾਂ ਝਾੜਨ ਲੱਗ ਗਈ ਸੀ ਤੇ ਰੀਤਾ ਵੀ ਆ ਗਈ ਸੀ, ਉਹ ਝਾੜੂ ਮਾਰਨ ਲੱਗ ਗਈ ਸੀ। ਉਹਨੇ ਵਿਹੜੇ ਕਰ ਲਏ ਸੀ ਸਾਫ਼ ਤੇ ਧੋ ਲਏ ਸੀ ਅੱਗੋਂ ਪਿੱਛੋਂ ਵਿਹੜੇ ਧੋ ਕੇ। ਤੇ ਉਸ ਤੋਂ ਬਾਅਦ ਫਿਰ ਮੈਂ ਇਸ ਰੂਮ ਵਿੱਚ ਵਰਿਆਮ ਦੇ ਸਾਰੀਆਂ ਬੁੱਕਸ ਵਗੈਰਾ ਚੱਕ ਕੇ ਤੇ ਜਿਹੜੇ ਕੱਪੜੇ ਧੋਤੇ ਸੀ ਸਵੇਰੇ, ਉਹਨਾਂ ਨੂੰ ਮੈਂ ਲਾਹ ਲਿਆਈ ਸੀ। ਮੈਂ ਕਿਹਾ ਚੱਲ ਇਹਨਾਂ ਨੂੰ ਮੈਂ ਜੋੜਾਂਗੀ। ਤੇ ਇੱਧਰ ਫਿਰ ਮੈਂ ਚਾਦਰਾਂ ਜਿਹੜੀਆਂ ਚੇਂਜ ਕਰ ਲਈਆਂ, ਮੈਂ ਕਿਹਾ ਰੱਖ ਦਿੰਦੇ, ਚਲੋ ਕੱਲ੍ਹ ਜੇ ਧੋਵਾਂਗੀ ਕੱਪੜੇ ਫਿਰ, ਕੱਪੜੇ ਤਾਂ ਡੇਲੀ ਹੋ ਜਾਂਦੇ ਆ। ਤੇ ਫਿਰ ਮੈਂ ਕਿਹਾ ਚੱਲ ਚਾਦਰਾਂ ਇਹ ਮੈਂ ਪਾ ਦਾਂਗੀ। ਪਹਿਲਾਂ ਨਹੀਂ ਸੀ ਇਰਾਦਾ ਕਿ ਵਰਿੰਦਰ ਆਂਦੇ ਚਾਦਰਾਂ ਸਾਫ਼ ਹੈਗੀਆਂ, ਐਵੇਂ ਲਾਈ ਜਾਂਦੀ ਹੈ, ਦੂਜੇ ਦਿਨ ਹੀ ਚਾਦਰਾਂ ਧੋਣ ਲੱਗ ਜਾਂਦੀ ਆ। ਤੇ ਐਵੇਂ ਨਾ ਪਹਿਲਾਂ ਮੈਂ ਇਹਨਾਂ ਨੇ ਕਿਹਾ ਤੇ ਮੈਂ ਮਨਾ ਕਰਤਾ, ਫਿਰ ਇਹ ਥੱਲੇ ਚਲ ਗਏ ਤੇ ਮੈਂ ਫਿਰ ਉਤਾਰਤੀਆਂ। ਮੈਨੂੰ ਲੱਗਾ ਮੈਂ ਚਾਦਰਾਂ ਵਿਛਾ ਹੀ ਦਿੰਦੀ। ਮੈਨੂੰ ਆਪ ਨੂੰ ਲੱਗੀ ਤੀਜੇ ਚੌਥੇ ਦਿਨ ਤੋਂ ਬਾਅਦ ਨਾ ਮੇਰਾ ਆਪ ਹੀ ਦਿਲ ਕਰਨ ਲੱਗ ਜਾਂਦਾ ਕਿ ਮਤਲਬ ਚਾਦਰਾਂ ਮੈਨੂੰ ਨਾ ਮੈਂ ਚੱਕ ਹੀ ਦੇਵਾਂ, ਕਿਉਂਕਿ ਅਸੀਂ ਰਹਿੰਦੇ ਤਾਂ ਅੰਦਰਾਂ 'ਤੇ ਹੀ ਹੁੰਦੇ ਹਾਂ, ਕਿ ਕਿਹੜੇ ਅਸੀਂ ਵਿਹੜੇ ਤਾਂ ਹੈਗੇ, ਪਰ ਇੱਥੇ ਹੁਣ ਪਿੰਡਾਂ ਥਾਵਾਂ 'ਤੇ ਬੰਦਾ ਵਿਹੜੇ ਬੈਠ ਜਾਂਦਾ, ਇੱਥੇ ਰਿਵਾਜ਼ ਨਹੀਂ ਹੈਗਾ ਹੈ ਨਾ ਬਾਹਰ ਨਿਕਲ ਕੇ। ਹਾਂ, ਕੁਰਸੀਆਂ ਲੈ ਲਓ ਬਾਹਰ ਬਾਲਕੋਨੀ 'ਚ ਘੜੀ ਬਹਿ ਜਾਓ, ਤੇ ਪਿੱਛੇ ਵਿਹੜਿਆਂ 'ਚ ਕੌਣ, ਇੱਥੇ ਨਹੀਂ ਹੈਗਾ, ਨਾ ਕੋਈ ਬਹਿੰਦਾ ਨਾ ਕੋਈ, ਅੰਦਰਾਂ 'ਚ ਹੀ ਬੈਠੇ ਰਹੀਦਾ। ਤੇ ਲਓ ਜੀ, ਐਂ ਤਾਂ ਕੋਈ ਮਨਾਹੀ ਵੀ ਨਹੀਂ ਹੈ, ਬੈਠ ਸਕਦੇ ਹਾਂ ਅਸੀਂ ਮੰਜੀ ਵਗੈਰਾ ਡਾਹ ਕੇ, ਅਸੀਂ ਰੱਖੀਆਂ ਹੋਈਆਂ ਮੰਜੀਆਂ ਵੀ, ਤੇ ਪਰ ਟਾਈਮ ਹੀ ਨਹੀਂ ਹੁੰਦਾ ਬਾਹਰ ਬੈਠਣ ਦਾ ਕਿ ਕੰਮ ਹੀ ਇੰਨੇ ਹੋ ਜਾਂਦੇ ਨੇ। ਤੇ ਇੱਥੇ ਮੈਂ ਬਾਥਰੂਮ ਦੇ ਵਿੱਚ ਵੀ ਜਿਹੜੇ ਕੱਪੜੇ ਸੀਗੇ ਵਰਿਆਮ ਨੇ ਲਾਹ ਕੇ ਗਿਆ ਸੀਗਾ, ਤੇ ਉਹ ਵੀ ਮੈਂ ਕੱਢ ਕੇ ਮੈਂ ਵਾਸ਼ਿੰਗ ਮਸ਼ੀਨ 'ਚ ਰੱਖਦਾ। ਤੇ ਇਹ ਮੈਂ ਮਸ਼ੀਨ ਰਾਤੀ ਕੱਪੜੇ ਜਿਹੜੇ ਇਹ ਵਾਲੇ ਪਾਏ ਸੀ ਨਾ, ਇਹ ਸੁੱਕ ਗਏ ਸੀ ਜਿਹੜੇ, ਉਹ ਮੈਂ ਰਾਤੀ ਮਸ਼ੀਨ ਲਾਈ ਸੀ, ਉਹ ਧੋਤੇ ਸੀਗੇ ਤੇ ਉਹ ਲਾਏ। ਤੇ ਇੱਥੇ ਰੀਤਾ ਮੇਰੇ ਨਾਲ ਗੱਲਾਂ ਕਰ ਰਹੀ ਸੀਗੀ, ਕਹਿੰਦੀ ਮੈਂ ਪਹਿਲਾਂ ਥੱਲੇ ਪੌੜੀਆਂ ਵਗੈਰਾ ਸਾਫ਼ ਕਰ ਆਉਂਦੀ, ਭਾਬੀ ਫਿਰ ਉੱਪਰ ਕਰੂੰਗੀ। ਮੈਂ ਕਿਹਾ ਠੀਕ ਹੈ। ਤੇ ਇਹ ਇੱਧਰੋਂ ਕਰਕੇ ਫਿਰ ਮੈਂ ਡਸਟਿੰਗ ਵਗੈਰਾ ਕਰ, ਇੰਨੀ ਹਨੇਰੀ ਆ ਰਹੀ ਸੀ। ਇੱਧਰ ਮੈਂ ਦੇਖਿਆ ਇੱਥੇ ਵੀ ਡਸਟ ਜੀ ਬਹੁਤ ਹੋਈ ਪਈ ਸੀਗੀ। ਤੇ ਵਰਿੰਦਰ ਆ ਗਏ ਸੀ ਉੱਪਰ ਤੇ ਮੰਮੀ ਦੀ ਮੈਡੀਸਿਨ ਮੰਗਵਾਈ ਸੀ ਤੇ ਉੱਥੇ ਮੈਡੀਸਿਨ ਲੈਣ ਗਏ ਸੀਗੇ। ਤੇ ਜਦ ਮੈਂ ਦੇਖਿਆ ਅਲਮਾਰੀ, ਹਜੇ ਮੈਂ ਥੋੜ੍ਹੇ ਦਿਨ ਹੋ ਗਏ ਸਾਰੇ ਕੱਪੜਾ ਮਾਰਿਆ ਸੀ, ਪਰ ਫਿਰ ਵੀ ਡਸਟ ਜੀ ਲੱਗਣ ਲੱਗ ਜਾਂਦੀ ਹੈ। ਹਜੇ ਸਾਰੇ ਘਰ ਬੰਦ ਹੋਣ ਕਰਕੇ ਤਾਂ ਵੀ ਇੰਨੀ ਡਸਟ ਆਉਂਦੀ, ਪਤਾ ਨਹੀਂ ਕਿੱਥੋਂ ਇੰਨੀ ਡਸਟ ਆਉਂਦੀ ਆ ਕਿ ਇੱਥੇ ਕਿਹੜਾ ਹੈ ਨਾ ਪਿੰਡਾਂ ਹੁੰਦਾ ਨਾ ਕਿ ਤੂੜੀਆਂ ਤਾੜੀਆਂ ਦੀ ਆਉਂਦੀ, ਇਹ ਤਾਂ ਬਰੀਕ ਬਰੀਕ ਪਤਾ ਨਹੀਂ ਕਿਉਂ ਉੱਡ ਉੱਡ ਕੇ ਆਉਂਦੀ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਹੁਣ ਤਾਂ ਜਿਹੜਾ ਬੱਸ ਸਟੈਂਡ ਵੀ ਉਹ ਵੀ 6 ਫੇਸ ਚਲੇ ਗਿਆ। ਤੇ ਇੱਧਰੋਂ ਪਿੱਛੇ ਪਹਿਲਾਂ ਬਹੁਤ ਨਿਕਲਦੀਆਂ ਹੁੰਦੀਆਂ ਸੀ। ਤੇ ਇੱਧਰ ਮੈਂ ਚਾਦਰ ਵਿਛਾਉਣ ਲੱਗੀ, ਵਰਿੰਦਰ ਮੇਰੀ ਹੈਲਪ ਕਰਾਉਣ ਲੱਗ ਗਏ ਸੀਗੇ, ਕਿਉਂ ਗੱਦੇ ਬਹੁਤ ਇਹ ਵੀ ਬਹੁਤ ਭਾਰੇ ਨੇ ਤੇ ਜਦੋਂ ਖਿੱਚਣ ਲੱਗਿਆ ਤਾਂ ਉਦੋਂ ਬਹੁਤ ਲੱਕ ਹੀ ਦਰਦ ਕਰਨ ਲੱਗ ਜਾਂਦਾ। ਇਹ ਵਾਲੇ ਜ਼ਿਆਦਾ ਹੀ ਕਿਉਂਕਿ ਹੈਗੇ ਨੇ 6.5 ਇੰਚ ਦੇ ਗੱਦੇ, ਬਹੁਤ ਮੋਟੇ ਭਾਰੇ ਆ ਤੇ ਇਹ ਚਾਦਰ ਵਿਛਾਉਣੀ ਬਹੁਤ ਔਖੀ ਹੋ ਜਾਂਦੀ ਹੈ। ਤੇ ਇਹ ਵਾ ਕਿ ਚਾਦਰ ਜੇ ਅੱਛੀ ਤਰ੍ਹਾਂ ਵਿਛੀ ਹੋਵੇ ਤੇ ਫਿਰ ਸਾਰਾ ਦਿਨ ਨਹੀਂ ਜਿਹੜੀ ਖਿੱਲਰਦੀ ਚਾਦਰ।
ਤੇ ਇੱਧਰ ਮੈਂ ਚਾਦਰਾਂ ਲਈਆਂ ਵਿਛਾ ਤੇ ਰੀਤਾ ਲੱਗ ਗਈ ਸੀ, ਝਾੜੂ ਵਗੈਰਾ ਸਾਰਾ ਕਰ ਲਿਆ ਸੀ ਉਹਨੇ। ਫਿਰ ਇਸ ਤੋਂ ਬਾਅਦ ਮੈਂ ਜਾਵਾਂਗੀ ਕਿਚਨ 'ਚ। ਕਿਚਨ 'ਚ ਮੈਂ ਸਬਜ਼ੀ ਰੱਖ ਦਿੱਤੀ ਸੀਗੀ ਤੇ ਆਟਾ ਵਗੈਰਾ ਗੁੰਨ ਕੇ ਮੈਂ ਨਾਲ ਨਾਲ ਹੀ ਰੱਖ ਲਿਆ ਸੀਗਾ। ਬਰਤਨ ਸਾਫ਼ ਕਰਨ ਵਾਲੇ ਰਹਿ ਗਏ ਸੀ ਥੋੜ੍ਹੇ ਜਿਹੇ ਤੇ ਇਹ ਕੰਮ ਕਰਕੇ ਉਸ ਤੋਂ ਬਾਅਦ ਮੈਂ ਕੱਪੜੇ ਜੋੜਾਂਗੀ। ਤੇ ਇਹ ਵੀ ਕਿ ਨਿੱਕਾ ਨਿੱਕਾ ਕੰਮ ਕਰਦੇ ਕਰਦੇ ਨਾ ਬਹੁਤ। ਤੇ ਇੱਥੇ ਵਰਿੰਦਰ ਨੇ ਇੱਥੇ ਫਰੂਟ ਲਿਆਂਦਾ ਸੀ, ਮਾਰਕੀਟ ਗਏ ਸੀਗੇ, ਤੇ ਫਿਰ ਮੈਂ ਟੋਕਰੀ 'ਚ ਮੈਂ ਕਿਹਾ ਚੱਲ ਕੱਢ ਕੇ ਰੱਖ ਦਿੰਦੀ ਹਾਂ। ਇਸ ਰੂਮ 'ਚ ਰੱਖੋ, ਫਿਰ ਇਹ ਨਾ ਏਸੀ ਦੇ ਨਾਲ ਨਾ ਪਾਣੀ ਖਿੱਚਦਾ ਏਸੀ ਤੇ ਫਿਰ ਫਰੂਟ ਜਿਹੜਾ ਸੁੱਕ ਜਾਂਦਾ। ਕੱਲ੍ਹ ਇੱਕ ਦਿਨ ਮੈਂ ਗਾਜਰਾਂ ਵਗੈਰਾ ਨਾ ਲਈਆਂ ਸੀ ਤੇ ਉਹ ਇੱਦਾਂ ਹੀ ਹੋਈਆਂ। ਤੇ ਇੱਧਰ ਜਿਹੜੇ ਸੀ ਖਰਬੂਜੇ ਮੈਂ ਚੱਲ ਫਰਿੱਜ 'ਚ ਰੱਖ ਦਿੰਦੀ, ਇੱਦਾਂ ਬੰਦ ਚੰਗੀ ਤਰ੍ਹਾਂ ਲਿਫਾਫੇ 'ਚ ਬੰਦ ਕਰਕੇ ਰੱਖਦੀ ਹੁੰਦੀ, ਨਹੀਂ ਤੇ ਇਹਦੀ ਸਮੈਲ ਸਾਰੇ ਹੀ ਚੱਲ ਜਾਂਦੀ। ਤੇ ਇੱਧਰ ਜਿਹੜੇ ਕੱਪੜੇ ਸੀਗੇ ਜੋੜਨ ਵਾਲੇ, ਉਹ ਮੈਂ ਜੋੜਨ ਲੱਗ ਗਈ। ਤੇ ਕੱਪੜੇ ਤੁਹਾਨੂੰ ਪਤਾ ਹੀ ਹੈ, ਰੋਜ਼ ਹੀ ਬਹੁਤ ਜ਼ਿਆਦਾ ਕੱਪੜੇ ਹੋ ਜਾਂਦੇ ਨੇ, ਹੈ ਨਾ। ਤੇ ਨਿੱਕਾ ਨਿੱਕਾ ਨਾਲ ਨਾਲ ਕੰਮ ਕਰਦੇ ਰਹੋ। ਇੱਥੇ ਸਫਾਈਆਂ ਕਰਕੇ ਚਲੇ ਗਈ ਸੀ ਰੀਤਾ ਤੇ ਮੈਂ ਹੁਣ ਸਾਰੇ ਕੱਪੜੇ ਜੋੜਾਂਗੀ। ਜਿਹੜੇ ਪ੍ਰੈਸ ਕਰਨ ਵਾਲੇ ਸੀ ਉਹ ਵੀ ਮੈਂ ਜੋੜ ਕੇ ਰੱਖਤੇ। ਮੈਂ ਕਿਹਾ ਜਦੋਂ ਮੈਂ ਪ੍ਰੈਸ ਕਰਨ ਲੱਗੂਗੀ ਉਦੋਂ ਮੈਂ ਕੱਢ ਲਾਂਗੀ, ਤਾਂ ਖਿਲਰੇ ਕੁਰਸੀਆਂ 'ਤੇ ਪਏ ਚੰਗੇ ਨਹੀਂ ਲੱਗਦੇ। ਤੇ ਇਹ ਮੈਂ ਸਾਰੇ ਜੋੜ ਕੇ ਫਿਰ ਮੈਂ ਰੱਖੇ ਕੱਪੜੇ ਤੇ ਕਿੰਨਾ ਟਾਈਮ ਲੱਗ ਗਿਆ ਮੈਨੂੰ ਇੰਨੇ ਕਰਦੇ ਕਰਦੇ ਨਾ, 1-1:30 ਵੱਜ ਗਿਆ ਸੀ। ਉਸ ਤੋਂ ਬਾਅਦ ਫਿਰ ਮੈਂ ਰੋਟੀ ਬਣਾਈ। ਰੋਟੀ ਦੇ ਵਿੱਚ ਫਿਰ ਮੈਂ ਪਰੌਂਠੇ, ਵਰਿੰਦਰ ਕਹਿੰਦੇ ਮੈਂ ਤਾਂ ਪਰੌਂਠੇ ਖਾਣੇ, ਭੜਥਾ ਬਣਾਇਆ ਸੀ ਮੈਂ ਤੇ ਉਹ ਮੈਂ ਨਹੀਂ ਸ਼ੇਅਰ ਕੀਤਾ, ਤਾਂ ਉਹ ਮੈਂ ਜਲਦੀ ਜਲਦੀ 'ਚ ਭੜਥਾ ਬਣਾ ਲਿਆ ਕਿਉਂਕਿ ਸਵੇਰੇ ਗਰਮੀ ਬਹੁਤ ਹੁੰਦੀ। ਨਾਲ ਹੀ ਮੈਂ ਸਵੇਰ ਦਾ ਜਦੋਂ ਬ੍ਰੇਕਫਾਸਟ ਬਣਾਇਆ ਨਾ ਤੇ ਨਾਲ ਹੀ ਮੈਂ ਭੜਥੇ ਬੈਂਗਣ ਰੱਖ ਦਿੱਤੇ ਤਵਿਆਂ ਦੇ ਉੱਤੇ, ਨਾਲ ਹੀ ਤੜਕਾ ਲਾ ਦਿੱਤਾ ਸੀਗਾ। ਤੇ ਕੱਪੜੇ ਵੀ ਧੋਣ ਸੀਗੇ, ਇਸ ਕਰਕੇ ਫਿਰ ਨਾਲ ਬਾਥਰੂਮ ਵੀ ਫਿਰ ਸਾਫ਼ ਕਰਨੇ ਹੁੰਦੇ ਸਵੇਰੇ ਸਵੇਰੇ, ਬਹੁਤ ਕੰਮ ਹੋ ਜਾਂਦੇ ਆ। ਤੇ ਮੈਂ ਸ਼ੂਟ ਨਹੀਂ ਸੀ ਕੀਤੀ, ਮੈਂ ਚਲੋ ਵੀਡੀਓ ਅੱਗੇ ਲਈ ਹੈਗੀ ਉਹ ਕਰਦਾ ਪਾ ਦਾਂਗੀ। ਫਿਰ ਮੈਂ ਥੋੜ੍ਹੀ ਜਿਹੀ ਸ਼ੂਟ ਕਰਕੇ ਫਿਰ ਮੈਂ ਕਿਹਾ ਚਲੋ ਪਾ ਦਿੰਦੇ ਹਾਂ, ਤੇ ਕਿਉਂਕਿ ਵੀਡੀਓ ਸ਼ੂਟ ਕਰਨੀ ਵੀ ਬੜੀ ਔਖੀ ਜਿਹੀ ਲੱਗਦੀ ਜਦੋਂ ਜਲਦੀ ਜਲਦੀ ਕੰਮ ਮੁਕਾਉਣੇ ਹੋਣ ਨਾ ਫਿਰ। ਕਿਉਂਕਿ ਇੱਥੇ ਅੱਜ ਮੈਂ ਦਵਾਈ ਮੈਡੀਸਿਨ ਲੈਣ ਜਾਣਾ ਸੀ ਡਾਕਟਰ ਕੋਲ, ਇਸ ਕਰਕੇ ਮੈਂ ਸਬਜ਼ੀ ਵਗੈਰਾ ਬਣਾ ਲਈ ਸੀ ਪਹਿਲਾਂ ਤੇ ਚਟਨੀ ਆਲਰੇਡੀ ਮੈਂ ਬਣਾ ਕੇ ਰੱਖੀ ਹੋਈ ਸੀ। ਤੇ ਰੀਤਾ ਨੇ ਮੈਟ ਮੂਟ ਵਿਛਾ ਦਿੱਤੇ। ਉਸ ਤੋਂ ਬਾਅਦ ਮੈਂ ਰੀਤਾ ਨੂੰ ਚਾਹ ਬਣਾ ਕੇ ਦਿੱਤੀ। ਤੇ ਅਗਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ subscribe ਤੇ like ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗੀਆਂ। ਅਗਰ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ, like ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਥੇ ਰੀਤਾ ਪੁੱਛ ਰਹੀ ਸੀ ਕਿ ਤੁਹਾਡੇ ਚੈਨਲ ਵੱਲੋਂ, ਤੇ ਮੈਂ ਉਹਨੂੰ ਦੱਸ ਰਹੀ ਸੀ subscribe ਕਰਕੇ ਕਿ ਆਹ ਇੱਦਾਂ ਮੇਰਾ ਚੈਨਲ ਹੈਗਾ। ਤੇ ਫਿਰ ਉਹਨੂੰ ਮੈਂ ਦੱਸਿਆ ਤੇ ਉਹ ਕਹਿੰਦੀ ਚੱਲ ਮੈਂ ਦੇਖੂੰਗੀ ਭਾਬੀ ਆਪਕੇ ਸੀਰੀਅਲ ਦੇਖ ਵਲੋਗ ਦੇਖਿਆ ਕਰਾਂਗੀ। ਮੈਂ ਚੱਲ ਦੇਖ ਲਿਆ ਕਰ। ਤੇ ਇਹ ਮੈਂ ਕਰਨ ਲੱਗ ਗਈ। ਇਸ ਤੋਂ ਬਾਅਦ ਮੈਂ ਜਿਹੜਾ ਘਰ ਦਾ ਹੋਰ ਕੰਮ ਹੋਏਗਾ ਉਹ ਮੈਂ ਸ਼ੇਅਰ ਕਰਾਂਗੀ। ਤੇ ਮੈਂ like ਨਹੀਂ ਕਰਦੇ ਤੁਸੀਂ, like ਜ਼ਰੂਰ ਕਰਿਆ ਕਰੋ। ਚਲੋ ਜੀ, ਤੇ ਹੁਣ ਫਿਰ ਮਿਲਦੇ ਹਾਂ ਤੁਹਾਨੂੰ ਅੱਗੇ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਮੇਰੀ ਵੀਡੀਓ ਚੰਗੀ ਲੱਗੀ ਤੇ like ਸ਼ੇਅਰ ਜ਼ਰੂਰ ਕਰ ਦਿਓ ਕਰੋ। ਤੇ ਰੀਤਾ ਵੀ ਕਹਿ ਰਹੀ ਸੀ ਇੱਥੇ ਮੈਨੂੰ ਕਿ ਮੈਂ ਵੀ ਚੈਨਲ ਬਣਾਉਣਾ ਹੈ ਭਾਬੀ, ਮੇਰੇ ਕੋਲ ਚੈਨਲ ਬਣਾ ਦਿਓ। ਮੈਂ ਕਿਹਾ ਚੱਲ ਤੂੰ ਵੀ ਚੈਨਲ ਬਣਾ ਲੈ ਤੇ ਆਪਣਾ ਕੰਮ ਕਰੀ ਜਾਇਆ ਕਰਨ ਦੀ, ਮੈਂ ਕੀ ਪਾਵਾਂਗੀ ਹੈ ਨਾ ਚੈਨਲ 'ਤੇ। ਤੇ ਮੈਂ ਕਿਹਾ ਤੂੰ ਜੋ ਕੰਮ ਕਰਦੀ ਆ ਉਹ ਪਾ ਦਿਆ ਕਰ, ਹੈ ਨਾ, ਕਿ ਇਹ ਵੀ ਚੱਲ ਜੇ ਤੈਨੂੰ ਸ਼ੌਂਕ ਹੈ ਤੇ ਕਰ ਲੈ। ਤੇ ਕਹਿੰਦੀ ਮੇਰਾ ਘਰ ਵਾਲਾ ਨਹੀਂ ਕਰਨੇ ਦੇਗਾ। ਤੇ ਮੈਂ ਕਿਹਾ ਕੋਈ ਨਹੀਂ, ਘਰ ਵਾਲੇ ਨੂੰ ਆਪਣੇ ਨੂੰ ਪੁੱਛ ਲੈ ਕਿ ਜੇ ਉਹ ਕਰਨ ਦਿੰਦਾ ਤੇ ਕਰ ਲਏਗਾ। ਤੇ ਇੱਦਾਂ ਕਰ ਫਿਰ ਉਹ ਰੀਤਾ ਚਲੇ ਗਈ ਸੀ। ਤੇ ਫਿਰ ਮੈਂ ਸਾਰੇ ਹੀ ਕੱਪੜੇ ਜੋੜ ਕੇ ਥਾਂ ਥਾਈਂ ਰੱਖੇ ਅਲਮਾਰੀਆਂ ਦੇ ਵਿੱਚ। ਤੇ ਅੱਜ ਛੋਟਾ ਜਿਹਾ ਵਲੌਗ ਹੈ, ਜੇ ਤੁਹਾਨੂੰ ਪਸੰਦ ਆਇਆ ਤੇ like ਕਮੈਂਟ ਜ਼ਰੂਰ ਕਰਕੇ ਜਾਇਓ ਤੇ ਇਦਾਂ ਹੀ ਪਿਆਰ ਦਿੰਦੇ ਰਹੋ ਮੇਰੀ ਵੀਡੀਓ ਨੂੰ, ਤੇ ਤੁਹਾਡੇ ਸਾਥ ਸਪੋਰਟ ਦੀ ਬਹੁਤ ਜ਼ਰੂਰਤ ਹੈ। ਕਈਆਂ ਭੈਣਾਂ ਨੇ ਵੀ ਕਮੈਂਟ ਕੀਤੇ ਹੋਏ ਸੀ ਕਿ ਤੁਹਾਡੇ ਵਲੌਗ ਜਿਹੜੇ ਤੁਸੀਂ ਸੋਹਣੇ ਪਾਉਂਦੇ ਹੋ, ਇੱਦਾਂ ਕਰਦੇ, ਕੰਮ ਕਰਨ ਦਾ ਤਰੀਕਾ ਵਗੈਰਾ ਤੇ ਮੈਨੂੰ ਬਹੁਤ ਵਧੀਆ ਲੱਗਾ ਕਿ ਸਾਰੇ ਜਣ ਬੜਾ ਮੋਟੀਵੇਸ਼ਨ ਮਿਲਦਾ ਜਦੋਂ ਤੁਸੀਂ ਅੱਛੇ ਅੱਛੇ ਕਮੈਂਟ ਕਰਦੇ ਨੇ, ਬਹੁਤ ਵਧੀਆ ਲੱਗਦਾ। ਤੇ ਮੇਰੇ ਭੈਣ ਭਰਾ ਬਹੁਤ ਜੁੜੇ ਹੋਏ ਮੇਰੇ ਨਾਲ ਤੇ ਬਹੁਤ ਪਿਆਰ ਦੇ ਰਹੇ ਨੇ। ਤੇ ਅੱਜ ਦਾ ਵਲੌਗ ਅਸੀਂ ਫਿਰ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇੱਕ ਗੱਲ ਕਹਿੰਦੀ ਹਾਂ।